ਜੈ ਗੁਰਦੇਵ, ਧੰਨ ਗੁਰਦੇਵ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਆਪ ਸਭ ਨੂੰ ਸਭ ਤੋਂ ਪਹਿਲਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ 649ਵੇਂ ਪ੍ਰਕਾਸ਼ ਪੁਰਬ ਦੀਆਂ ਬਹੁਤ-ਬਹੁਤ ਮੁਬਾਰਕਾਂ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਬੜੇ ਪਿਆਰ ਤੇ ਬੜੇ ਸਤਿਕਾਰ ਦੇ ਨਾਲ ਮਨਾਉਣ ਵਾਸਤੇ ਪੂਰੀ ਦੁਨੀਆ ਤਿਆਰੀਆਂ ਵਿੱਚ ਲੱਗੀ ਹੋਈ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ, ਜਿਨ੍ਹਾਂ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ। ਦੋਸਤੋ, ਅੱਜ ਇਸ ਐਪੀਸੋਡ ਦੇ ਵਿੱਚ ਬਹੁਤ ਸਾਰੇ ਅਜਿਹੇ ਪ੍ਰਸ਼ਨ ਨੇ ਜਿਨ੍ਹਾਂ ਨੂੰ ਆਪਾਂ ਕਲੀਅਰ ਕਰਾਂਗੇ। ਭਗਤ ਦਾ ਦਰਜਾ ਵੱਡਾ ਹੈ ਜਾਂ ਗੁਰੂ ਦਾ ਦਰਜਾ ਵੱਡਾ ਹੈ? ਕੀ ਬੇਗਮਪੁਰਾ ਸ਼ਹਿਰ ਕੋ ਨਾਉ, ਬੇਗਮਪੁਰ ਕੀ ਉਹ ਸ਼ਹਿਰ ਦਾ ਜ਼ਿਕਰ ਕੀਤਾ ਹੈ ਜਾਂ ਕਿਸ ਦਾ ਜ਼ਿਕਰ ਕੀਤਾ ਹੈ? ਜਾਂ ਫਿਰ ਅੱਜਕੱਲ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਲ ਇੱਕ ਸ਼ਬਦ ਹੋਰ ਬਹੁਤ ਜ਼ਿਆਦਾ ਜਿਹੜਾ ਵਾਇਰਲ ਹੋ ਰਿਹਾ ਹੈ, ਉਹ ਹੈ ਕ੍ਰਾਂਤੀਕਾਰੀ ਸ਼ਬਦ। ਕੀ ਅੱਜ ਤੱਕ ਜਾਤ ਪਾਤ ਜਿਹੜੀ ਹੈ ਉਹ ਖਤਮ ਕਿਉਂ ਨਹੀਂ ਹੋਈ? ਹੋਰ ਵੀ ਮੇਰੇ ਜ਼ਿਹਨ ਦੇ ਵਿੱਚ ਬਹੁਤ ਸਾਰੇ ਪ੍ਰਸ਼ਨ ਨੇ ਔਰ ਜਿਨ੍ਹਾਂ ਦਾ ਉੱਤਰ ਜਿਹੜਾ ਹੈ ਅੱਜ ਆਪਾਂ ਲਵਾਂਗੇ। ਹਮੇਸ਼ਾ ਦੀ ਤਰ੍ਹਾਂ ਸਟੂਡੀਓ ਦੇ ਵਿੱਚ ਵਿਰਾਜਮਾਨ ਨੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ। ਉਹਨਾਂ ਨਾਲ ਕਰਦੇ ਆਪਾਂ ਡਿਟੇਲ ਦੇ ਵਿੱਚ ਗੱਲਬਾਤ। ਜੱਸਲ ਸਾਹਿਬ, ਸਭ ਤੋਂ ਪਹਿਲਾਂ ਸਟੂਡੀਓ ਵਿੱਚ ਬਹੁਤ ਬਹੁਤ ਤੁਹਾਡਾ ਸਵਾਗਤ ਹੈ ਸਰ।
ਧੰਨਵਾਦ।
ਜੱਸਲ ਸਾਹਿਬ, ਸਭ ਤੋਂ ਪਹਿਲਾਂ ਸਤਿਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਸਰ।
ਸਹੋਤਾ ਸਾਹਿਬ, ਸਤਿਗੁਰੂ ਰਵਿਦਾਸ ਮਹਾਰਾਜ ਦੇ 649ਵੇਂ ਪ੍ਰਕਾਸ਼ ਪੁਰਬ ਤੋਂ ਸਾਰੇ ਹੀ ਤੁਹਾਡੇ POSU-NAMA ਦੇ ਸਰੋਤਿਆਂ ਨੂੰ ਅਤੇ ਪੂਰੀ ਮਾਨਵਤਾ ਨੂੰ ਬਹੁਤ ਬਹੁਤ ਮੁਬਾਰਕਾਂ। ਸਭ ਤੋਂ ਪਹਿਲਾਂ ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੱਸਲ ਸਾਹਿਬ, ਜੇ ਆਪਾਂ ਇੰਟਰਵਿਊ ਦਾ ਆਗਾਜ਼ ਕਰੀਏ ਤੇ ਸਭ ਤੋਂ ਪਹਿਲਾਂ ਮੇਰੇ ਜ਼ਿਹਨ 'ਚ ਇੱਕ ਪ੍ਰਸ਼ਨ ਆਉਂਦਾ ਹੈ ਕਿ ਜਦੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ, ਇਸ ਸੰਸਾਰ ਤੇ ਆਏ, ਤਾਂ ਉਸ ਵੇਲੇ ਦੇ ਹਾਲਾਤ ਕਿਸ ਤਰ੍ਹਾਂ ਦੇ ਸੀ ਸਰ?
ਸਹੋਤਾ ਸਾਹਿਬ, ਉਸ ਵੇਲੇ ਸਮਾਜਿਕ ਤੌਰ ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ, ਜਿਹੜੀ ਭਾਰਤ ਦੇ ਵਿੱਚ ਜਾਤਾਂ ਦੀ ਵੰਡ ਸੀਗੀ
ਜੀ,
ਚਾਰ ਵਰਨਾਂ ਦੇ ਵਿੱਚ ਇੱਕ ਵਰਨ ਜਿਹੜਾ ਸ਼ੂਦਰ ਹੈ, ਉਹਦੇ ਤੋਂ ਵੀ ਥੱਲੇ ਜਿਹੜਾ ਅਤੀ ਸ਼ੂਦਰ, ਉਹ ਉਸ ਵਰਨ ਦੇ ਵਿੱਚ ਅਵਰਨ ਆਪਾਂ ਕਹਿ ਸਕਦੇ ਹਾਂ। ਉਹਨਾਂ ਨੇ ਆਪਣਾ ਦੁਨੀਆ ਤੇ ਪ੍ਰਗਟ ਹੋਏ। ਉਹਨਾਂ ਨੇ ਜਦੋਂ ਕਾਂਸ਼ੀ ਦੇ ਵਿੱਚ
ਜੀ
ਇਹ ਪ੍ਰਕਾਸ਼ ਅਵਤਾਰ, ਆਪਾਂ ਇਹ ਕਹਿ ਲਈਏ ਕਿ ਜਦੋਂ ਉਹ ਦੁਨੀਆ ਤੇ ਆਏ ਉਹ ਆਪ ਆਪਣੀ ਅਵਸਥਾ ਨੂੰ ਬਿਆਨ ਕਰਦੇ ਆ। ਗੁਰਬਾਣੀ ਦੇ ਵਿੱਚ ਸ਼ਬਦ ਹੈ, ਦਾਰਦ ਦੇਖ ਸਭ ਕੋ ਹੱਸੇ, ਐਸੀ ਦਸ਼ਾ ਹਮਾਰੀ, ਅਸ਼ਟ ਦਸ਼ਾ ਸਿੱਧ ਕਰ ਤਲੇ, ਸਭ ਕਿਰਪਾ ਤੁਮਾਰੀ। ਉਸ ਜਾਤ ਨੂੰ ਜਿਹਦੇ ਵਿੱਚ ਸਤਿਗੁਰੂ ਨੇ ਜਨਮ ਲਿਆ, ਸਾਰੇ ਲੋਕ ਦੇਖ ਕੇ ਹੱਸਦੇ ਸੀ, ਮਖੌਲ ਉਡਾਉਂਦੇ ਸੀ, ਲੇਕਿਨ ਉਹਨਾਂ ਨੇ ਇਸ ਨੂੰ ਲੋਕਾਂ ਦੇ ਵਿੱਚ ਇਸ ਤਰ੍ਹਾਂ ਪ੍ਰਗਟ ਕੀਤਾ ਕਿ ਉਹਨਾਂ ਨੇ ਪਰਮਾਤਮਾ ਦੇ ਨਾਲ ਪਿਆਰ ਪਾ ਲਿਆ। ਜਦੋਂ ਪਰਮਾਤਮਾ ਦਾ ਸਿਮਰਨ ਕਰਕੇ ਉਹਨਾਂ ਨੇ ਆਪਣਾ ਆਪ ਮਿਟਾ ਕੇ ਉਹਦੇ ਨਾਲ ਜੁੜ ਗਏ, ਤਾਂ ਫਿਰ ਭਾਈ ਗੁਰਦਾਸ ਜੀ ਕਹਿੰਦੇ ਵੀ ਭਗਤ ਭਗਤ ਕਰ ਵੱਜਿਆ ਚੱਕਾਂ ਵਿੱਚ ਚਮਰੇਟਾ। ਸਾਰੇ ਸੰਸਾਰ ਦੇ ਵਿੱਚ ਜਿਹੜਾ ਪਰਮਾਤਮਾ ਦੇ ਸਿਫਤ ਸਲਾਹ ਦੇ ਨਾਲ ਜੁੜ ਕੇ ਉਹਦੇ ਵਿੱਚ ਅਭੇਦ ਹੋ ਜਾਂਦਾ, ਤਾਂ ਉਹਦੀ ਫਿਰ ਖੁਸ਼ਬੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਆਪਣੇ ਸ਼ਬਦ ਵਿੱਚ ਕਹਿੰਦੇ ਆ, ਜਿਹ ਕੁਲ ਸਾਧੂ ਵੈਸ਼ਨੋ ਹੋਏ, ਵਰਨ ਅਵਰਨ ਰੰਕ ਨ ਈਸਰ, ਬਿਮਲ ਬਾਸ ਜਾਨੀਏ ਜਗ ਸੋਏ। ਕਹਿੰਦੇ ਜਿਸ ਕੁਲ ਦੇ ਵਿੱਚ ਪਰਮਾਤਮਾ ਦਾ ਭਗਤ ਪੈਦਾ ਹੋ ਗਿਆ, ਉਹ ਕਹਿੰਦੇ ਕੋਈ ਵੀ ਕੁਲ ਹੋਵੇ, ਵਰਨ ਹੋਵੇ ਚਾਹੇ ਅਵਰਨ ਹੋਵੇ, ਇਹ ਨਹੀਂ ਵੀ ਬ੍ਰਾਹਮਣ, ਵੈਸ਼, ਸੂਦ ਔਰ ਖੱਤਰੀ ਇਹਨਾਂ ਦੇ ਵਿੱਚ ਪੈਦਾ ਹੋਵੇ, ਨਾ, ਉਹ ਕਹਿੰਦੇ ਅਵਰਨ ਦੇ ਵਿੱਚ ਵੀ ਹੋਵੇ, ਵਰਨ ਅਵਰਨ ਰੰਕ ਨ ਈਸਰ, ਕਹਿੰਦੇ ਗਰੀਬ ਹੋਵੇ ਜਾਂ ਅਮੀਰ ਹੋਵੇ, ਉਹਨੂੰ ਕੋਈ ਫਰਕ ਨਹੀਂ ਪੈਂਦਾ। ਕਿਉਂਕਿ ਉਹ ਕਹਿੰਦੇ ਵੀ ਜਿਹ ਕੁਲ ਸਾਧੂ ਵੈਸ਼ਨੋ ਹੋਏ, ਵਰਨ ਅਵਰਨ ਰੰਕ ਨ ਈਸਰ, ਬਿਮਲ ਬਾਸ ਜਾਨੀਏ ਜਗ ਸੋਏ। ਉਹਦੀ ਤਾਂ ਖੁਸ਼ਬੂ ਕਹਿੰਦੇ ਸਾਰੇ ਸੰਸਾਰ ਦੇ ਵਿੱਚ ਫੈਲ ਜਾਂਦੀ ਹੈ। ਇਸ ਕਰਕੇ ਜਦੋਂ ਹਾਲਾਤ ਇਹੋ ਜਿਹੇ ਸੀਗੇ ਕਿ ਬਾਹਰ ਪਰਛਾਵੇਂ ਤੋਂ ਵੀ ਲੋਕ ਡਰਦੇ ਸੀ ਕਿ ਭਿੱਟ ਨਾ ਹੋ ਜਾਈਏ, ਬਾਹਰ ਕੰਮ ਕਰਨਾ ਲੋਕ ਦੂਰੋਂ ਜੁੱਤੀਆਂ ਗੰਢਾਉਂਦੇ ਸੀ ਔਰ ਨਫ਼ਰਤ ਕਰਦੇ ਸੀ, ਪਰ ਗੁਰੂਆਂ ਨੇ ਜਦੋਂ ਪਰਮਾਤਮਾ ਦੇ ਨਾਲ ਜੁੜ ਗਏ ਤਾਂ ਚੌਥੇ ਪਾਤਸ਼ਾਹ ਉਹਨਾਂ ਦੀ ਸਿਫਤ ਦੇ ਵਿੱਚ ਕਹਿ ਰਹੇ ਆ, ਰਵਿਦਾਸ ਚਮਾਰ ਉਸਤਤ ਕਰੇ, ਹਰ ਕੀਰਤ ਨਿਮਖ ਇਕ ਗਾਏ, ਪਤਿਤ ਜਾਤ ਉਤਮ ਭਇਆ, ਚਾਰੇ ਵਰਨ ਪੈ ਪਗ ਆਏ।
ਪਗ ਆਏ।
ਹੁਣ ਇੱਥੇ ਗੱਲ ਇਹ ਆਉਂਦੀ ਆ ਕਿ ਫਿਰ ਜਾਤ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਿਵੇਂ ਮਿਟ ਗਈ? ਜੇ ਚੌਥੇ ਪਾਤਸ਼ਾਹ ਕਹਿੰਦੇ ਵੀ ਚਾਰੇ ਵਰਨਾਂ ਨੂੰ ਮੱਥਾ ਟੇਕਣਾ ਪੈ ਗਿਆ, ਤਾਂ ਫਿਰ ਜਾਤ ਪਾਤ ਜਿਹੜੀ ਆ, ਉਹ ਮਿਟਾਉਣ ਦਾ ਸਾਧਨ ਜਿਹੜਾ ਆ, ਉਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਖੁਦ ਹੀ ਕਹਿ ਰਹੇ ਆ। ਉਹਨੀ ਸ਼ਬਦ ਦੇ ਵਿੱਚ ਕਹਿ ਦਿੱਤਾ, ਜੇ ਕੁਲ ਸਾਧੂ ਬੈਸ ਨ ਹੋਏ, ਵਰਨ ਅਵਰਨ ਰੰਕ ਨਹੀਂ ਈਸਰ, ਬਿਮਲ ਬਾਸ ਜਾਨੀਐ ਜਗ ਸੋਏ। ਬ੍ਰਾਹਮਣ ਬੈਸ ਸੂਦ ਔਰ ਖੱਤਰੀ, ਡੋਮ ਚੰਡਾਰ ਮਲੇਛ ਮਲ ਸੋਏ, ਹੋਏ ਪੁਨੀਤ ਭਗਵੰਤ ਭਜੰਤੇ, ਆਪ ਤਰੇ ਤਾਰੇ ਕੁਲ ਦੋਏ। ਉਹ ਤਾਂ ਕਹਿੰਦੇ ਕਿਸੇ ਵੀ ਜਾਤ ਵਿੱਚ, ਕਿਸੇ ਵੀ ਵਰਨ ਵਿੱਚ ਪੈਦਾ ਹੋ ਜਾਵੇ, ਲੇਕਿਨ ਜੇਕਰ ਉਸਨੇ ਪ੍ਰਮਾਤਮਾ ਦਾ ਭਜਨ ਬੰਦਗੀ ਕਰਕੇ ਇਸ ਦੁਨੀਆ ਤੋਂ ਆਪਣੇ ਆਪ ਨੂੰ ਮਿਟਾ ਲਿਆ ਜਿਉਂਦੇ ਜੀ, ਤਾਂ ਫਿਰ ਉਹਦੀ ਤਾਂ ਖੁਸ਼ਬੂ ਕਹਿੰਦੇ ਸਾਰੇ ਸੰਸਾਰ ਦੇ ਵਿੱਚ ਹੈ।
ਵਾਕਈ,
ਉਹ ਤਾਂ ਆਪ ਜਿੱਥੇ ਤਰਦਾ, ਉਹ ਦੂਜਿਆਂ ਨੂੰ ਵੀ ਨਾਨਕੇ ਦਾਦਕੇ ਵੀ ਤਾਰ ਕੇ ਜਾਂਦਾ। ਆਪ ਤਰੇ ਤਾਰੇ ਕੁਲ ਦੋਏ, ਦੋਏ ਕੀ, ਨਾਨਕੇ ਤੇ ਦਾਦਕੇ, ਕਿਉਂਕਿ ਮਾਂ ਦੇ ਨਾਲ ਨਾਨਕੇ, ਪਿਤਾ ਦੇ ਨਾਲ ਦਾਦਕੇ।
ਦਾਦਕੇ।
ਉਹ ਜਿਹੜੀਆਂ ਕੁੱਲਾਂ ਆ, ਉਹ ਬਹੁਤ ਤਰ ਜਾਂਦੀਆਂ, ਕਿਉਂਕਿ ਉਹ ਕਹਿੰਦੇ ਉਹਦੇ ਜਿੱਥੇ ਵੀ ਉਹ ਧੰਨ ਸੁ ਗਾਓ, ਧੰਨ ਸੁ ਠਾਓ, ਧੰਨ ਪੁਨੀਤ ਕੁਟੰਬ ਸਭ ਲੋਏ, ਜਿਨ ਪੀਆ ਪ੍ਰੇਮ ਰਸ ਤਜੇ ਆਨ ਰਸ, ਹੋਏ ਰਸ ਮਗਨ ਡਾਰੇ ਬਿਖ ਖੋਏ।
ਕੀ ਬਾਤ ਹੈ।
ਉਹ ਕਹਿੰਦੇ ਉਹ ਜਗ੍ਹਾ ਵੀ ਧੰਨ ਹੈ, ਉਹ ਪਿੰਡ ਵੀ ਧੰਨ ਹੈ, ਉਹ ਰਿਸ਼ਤੇਦਾਰ ਵੀ ਧੰਨ ਹੋ ਗਏ ਜਿਨ੍ਹਾਂ ਦੇ ਵਿੱਚ ਭਗਤ ਪੈਦਾ ਹੋ ਗਿਆ, ਜਿਨ੍ਹਾਂ ਦੇ ਵਿੱਚ ਪ੍ਰਮਾਤਮਾ ਦਾ ਨਾਮ ਸਿਮਰਨ ਵਾਲਾ ਪੈਦਾ ਹੋ ਗਿਆ।